ਵੀਰੂ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਵੀਰੂ ਭਾਜੀ, ਤੁਹਾਨੂੰ ਪ੍ਰੋਬਲਮ ਕਾਦੀ ਸੀ?
hair ਦੀ।
ਵਾਲਾਂ ਦੀ?
ਹਾਂਜੀ।
ਕੀ ਮੁਸ਼ਕਲ ਸੀ?
ਮਤਲਬ ਵਾਲ ਟੁੱਟਦੇ ਸੀ ਤੇ ਝੜਦੇ ਸੀ।
ਉੱਚੀ ਥੋੜੀ ਆਵਾਜ਼ ਚ ਦੱਸਿਓ।
ਮੈਂ ਕਿਹਾ ਵਾਲ ਟੁੱਟਦੇ ਸੀ ਤੇ ਝੜਦੇ ਸੀ।
ਵਾਲ ਟੁੱਟਦੇ ਵੀ ਸੀ ਤੇ ਝੜਦੇ ਵੀ ਸੀ।
ਹਾਂਜੀ।
ਤੇ ਹੁਣ ਤੁਸੀਂ ਵਰਤ ਰਹੇ ਹੋ, ਇੱਕ ਸ਼ੈਂਪੂ ਵਰਤ ਰਹੇ ਹੋ?
ਹਾਂਜੀ।
ਨਾਲ ਆਇਲ, ਹਨਾ?
ਹਾਂਜੀ ਹਾਂਜੀ।
ਨਾਲ ਖਾਣ ਵਾਲੀ ਵੀ ਮੈਡੀਸਿਨ ਲਈ?
ਹਾਂਜੀ ਹਾਂਜੀ।
ਤੇ ਮੈਡੀਸਨ ਵਰਤਣ ਤੋਂ ਬਾਅਦ ਫਿਰ ਤੁਹਾਡਾ ਹੁਣ ਕੀ ਹਾਲ ਆ?
ਹੁਣ ਦੇਖੋ ਵੀ ਵਾਲ ਅੱਗੇ ਨੂੰ ਕਾਫੀ ਫਰਕ ਪੈ ਗਿਆ, ਜਿੱਦਾਂ ਮੰਨ ਲਓ ਝੜਦੇ ਸੀ ਤਾਂ ਵਿਰਲਾਪਨ ਸੀ।
ਵਿਰਲਾਪਨ।
ਹਾਂਜੀ, ਹੁਣ ਸੰਘਣੇ ਬੜੇ ਹੋ ਚੁੱਕੇ ਵਾਲ।
ਸੰਘਣੇ ਹੋ ਗਏ ਅੱਗੇ ਨਾਲੋਂ?
ਹਾਂਜੀ।
ਝੜਨੋਂ ਹਟ ਗਏ ਆ?
ਹਾਂਜੀ ਹਾਂਜੀ, ਬਹੁਤ।
ਵਾਲ ਵਾਲਾਂ ਦੀ ਗਰੋ- ਮਤਲਬ ਸੰਘਣੇਪਨ ਆ ਗਏ ਜ਼ਿਆਦਾ, ਜਿਹੜੇ ਅੱਗੇ ਵਿਰਲੇ ਹੀ ਵਾਲ।
ਹਾਂਜੀ। ਬਹੁਤ ਸੰਘਣਾਪਨ।
ਲਿਆ ਵੇਖ ਲਈਏ, ਇੱਕ ਵਾਰ ਚੈੱਕ ਕਰ ਲਈਏ ਕਿੰਨੇ ਕੁ ਸੰਘਣੇ ਲੱਗਦੇ ਆ। ਵਾਕਿਆ ਸੰਘਣੇ ਤਾਂ ਹੈਗੇ ਜੀ ਕਾਫੀ ਅੱਗੇ ਨਾਲੋਂ। ਹਾਂ, ਠੀਕ ਆ। ਝੜਨੋਂ ਵੀ ਹਟ ਗਏ ਆ ਤੇ ਸੰਘਣੇ ਵੀ ਹੋ ਗਏ ਆ।
ਹਾਂਜੀ ਹਾਂਜੀ।
ਅੱਛਾ ਜੀ, ਹੁਣ ਖੁਸ਼ ਹੋ ਤੁਸੀਂ ਕਾਫੀ ਜ਼ਿਆਦਾ?
ਮੈਂ ਨਾ ਬੜੇ ਜ਼ਿਆਦਾ ਖੁਸ਼ ਹਾਂ ਤੇ।
ਚਲੋ ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਵੀਰੂ ਜੀ ਤੁਹਾਡਾ, ਤੁਸੀਂ ਸੱਚਾਈ ਜਿਹੜੀ ਆ ਸਾਰਿਆਂ ਦੇ ਸਨਮੁਖ ਰੱਖੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਓਕੇ।
ਦੋਸਤੋ, ਪੂਰੀ ਵੀਡੀਓ ਵੇਖਣ ਤੋਂ ਬਾਅਦ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਵਾਲ ਝੜਨ ਤੋਂ ਜੋ ਲੋਕ ਪਰੇਸ਼ਾਨ ਹਨ ਜਾਂ ਜਿਨ੍ਹਾਂ ਦੇ ਗੰਜੇਪਨ ਦੀ ਸ਼ਿਕਾਇਤ ਹੈ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਇਲਾਜ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।